ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਸਾਰੇ ਜਾਣੇ ਆਪਣੀ ਜ਼ਿੰਦਗੀ ਵਿੱਚ ਕੁਛ ਨਾ ਕੁਛ ਪ੍ਰਾਪਤ ਕਰਨਾ ਚਾਹੁੰਦੇ ਹਾਂ, ਕੁਛ ਨਾ ਕੁਛ ਵੱਡਾ ਕਰਨਾ ਚਾਹੁੰਦੇ ਹਾਂ, ਕੁਛ ਨਾ ਕੁਛ ਕਰਕੇ ਦਿਖਾਉਣਾ ਚਾਹੁੰਦੇ ਹਾਂ, ਕਾਮਯਾਬ ਹੋ ਕੇ ਦਿਖਾਉਣਾ ਚਾਹੁੰਦੇ ਹਾਂ। ਪਰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਤੋਂ ਬਾਅਦ ਹੀ ਆਪਾਂ ਹਾਰ ਮੰਨ ਲੈਂਦੇ ਹਾਂ ਅਤੇ ਆਪਣਾ ਸੁਪਨਾ ਅਧੂਰਾ ਰਹਿ ਜਾਂਦਾ। ਤਾਂ ਇਸੇ ਲਈ ਮੈਂ ਅੱਜ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਈ ਹਾਂ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਫਕੀਰ ਰਹਿੰਦਾ ਸੀ। ਉਹ ਰੋਜ਼ ਇੱਕ ਮੰਦਰ ਦੇ ਸਾਹਮਣੇ ਬੈਠ ਕੇ ਰੋਜ਼ ਉੱਚੀ ਉੱਚੀ ਚੀਕਦਾ ਸੀ ਅਤੇ ਕਹਿੰਦਾ ਸੀ, ਜੋ ਚਾਹੋਗੇ ਓਹੀ ਪਾਓਗੇ। ਉਸ ਮੰਦਰ ਵਿੱਚ ਬਹੁਤ ਲੋਕ ਮੱਥਾ ਟੇਕਣ ਆਉਂਦੇ, ਉਸ ਸਾਧੂ ਵੱਲ ਵੇਖਦੇ, ਪਰ ਉਹਦੀ ਗੱਲਾਂ 'ਤੇ ਕੋਈ ਵੀ ਗੌਰ ਨਹੀਂ ਸੀ ਕਰਦਾ। ਉਹ ਸਾਧੂ ਉੱਚੀ ਉੱਚੀ ਚੀਕਦਾ ਹੀ ਰਹਿੰਦਾ ਕਿ ਜੋ ਚਾਹੋਗੇ ਓਹੀ ਪਾਓਗੇ, ਅਤੇ ਲੋਕ ਉਹਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਸੀ। ਲੋਕ ਉਹਨੂੰ ਕਹਿੰਦੇ ਸੀ, ਇਹ ਪਾਗਲ ਹੈ, ਇਹ ਰੋਜ਼ ਹੀ ਐਵੇਂ ਬੋਲਦਾ ਰਹਿੰਦਾ। ਫਿਰ ਇੱਕ ਦਿਨ ਉੱਥੇ ਇੱਕ ਮੁੰਡਾ ਲੰਘ ਰਿਹਾ ਸੀ। ਉਹ ਮੁੰਡਾ ਬਹੁਤ ਉਦਾਸ ਸੀ। ਫਿਰ ਉਸਨੇ ਉਸ ਸਾਧੂ ਦੀ ਆਵਾਜ਼ ਸੁਣੀ। ਸਾਧੂ ਉੱਚੀ ਉੱਚੀ ਚੀਕ ਰਿਹਾ ਸੀ ਕਿ ਜੋ ਚਾਹੋਗੇ ਓਹੀ ਪਾਓਗੇ। ਇਹ ਸੁਣ ਕੇ ਉਹ ਮੁੰਡਾ ਉਸ ਸਾਧੂ ਕੋਲ ਚਲਾ ਗਿਆ। ਉਸ ਮੁੰਡੇ ਨੇ ਉਸ ਫਕੀਰ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਉੱਚੀ ਉੱਚੀ ਐਵੇਂ ਕਿਉਂ ਚੀਕਦੇ ਹੋ ਕਿ ਜੋ ਚਾਹੋਗੇ ਓਹੀ ਪਾਓਗੇ? ਕੀ ਤੁਸੀਂ ਮੈਨੂੰ ਵੀ ਇਹ ਕੁਛ ਦੇ ਸਕਦੇ ਹੋ ਜੋ ਮੈਂ ਚਾਹੁੰਦਾ ਹਾਂ? ਫਕੀਰ ਉਸ ਮੁੰਡੇ ਦੀ ਗੱਲ ਸੁਣ ਕੇ ਕਹਿੰਦਾ ਹੈ ਕਿ ਹਾਂ ਪੁੱਤ, ਤੂੰ ਜੋ ਵੀ ਚਾਹੁੰਦਾ ਹੈ ਮੈਂ ਤੈਨੂੰ ਉਹ ਜ਼ਰੂਰ ਦੇਵਾਂਗਾ, ਬਸ ਤੈਨੂੰ ਮੇਰੀ ਇੱਕ ਗੱਲ ਮੰਨਣੀ ਪਊਗੀ। ਪਰ ਤੂੰ ਮੈਨੂੰ ਪਹਿਲਾਂ ਇਹ ਦੱਸ, ਤੈਨੂੰ ਚਾਹੀਦਾ ਕੀ ਹੈ? ਫਕੀਰ ਦੀ ਗੱਲ ਸੁਣ ਕੇ ਮੁੰਡਾ ਕਹਿੰਦਾ ਹੈ ਕਿ ਬਾਬਾ ਜੀ, ਮੇਰਾ ਇਹ ਇੱਕ ਸੁਪਨਾ ਹੈ ਕਿ ਮੈਂ ਇੱਕ ਬਹੁਤ ਵੱਡਾ ਹੀਰਿਆਂ ਦਾ ਵਪਾਰੀ ਬਣਨਾ ਚਾਹੁੰਦਾ ਹਾਂ ਅਤੇ ਮੈਨੂੰ ਕੋਈ ਰਸਤਾ ਨਹੀਂ ਮਿਲ ਰਿਹਾ। ਇਹ ਸੁਣ ਕੇ ਫਕੀਰ ਕਹਿੰਦਾ, ਕੋਈ ਗੱਲ ਨਹੀਂ। ਫਿਰ ਸਾਧੂ ਨੇ ਉਸ ਮੁੰਡੇ ਨੂੰ ਕਿਹਾ, ਪੁੱਤ, ਮੈਂ ਤੈਨੂੰ ਇੱਕ ਹੀਰਾ ਅਤੇ ਇੱਕ ਮੋਤੀ ਦਿੰਦਾ, ਤੂੰ ਉਸ ਹੀਰੇ ਅਤੇ ਇੱਕ ਮੋਤੀ ਨਾਲ ਜਿੰਨੇ ਚਾਹੇ ਹੀਰੇ ਮੋਤੀ ਬਣਾ ਸਕਦਾ ਅਤੇ ਇੱਕ ਵੱਡਾ ਹੀਰਿਆਂ ਦਾ ਵਪਾਰੀ ਬਣ ਸਕਦਾ ਹੈ। ਇੰਨਾ ਕਹਿ ਕੇ ਸਾਧੂ ਨੇ ਆਪਦੇ ਝੋਲੇ ਵਿੱਚੋਂ ਦੋ ਪੱਥਰ ਕੱਢੇ ਅਤੇ ਉਸ ਮੁੰਡੇ ਦੀ ਹਥੇਲੀ 'ਤੇ ਰੱਖਦੇ ਹੋਏ ਕਿਹਾ ਕਿ ਪੁੱਤ, ਮੈਂ ਤੈਨੂੰ ਦੁਨੀਆ ਦਾ ਸਭ ਤੋਂ ਅਨਮੋਲ ਅਤੇ ਮਹਿੰਗਾ ਹੀਰਾ ਦੇ ਰਿਹਾ ਹਾਂ। ਉਸਨੇ ਪਹਿਲਾ ਹੀਰਾ ਉਸਦੇ ਹੱਥ 'ਤੇ ਰੱਖ ਕੇ ਕਿਹਾ ਕਿ ਇਹ ਹੀਰਾ ਬਹੁਤ ਸੰਭਾਲ ਕੇ ਰੱਖੀਂ, ਇਹ ਹੈ ਸਮਾਂ, ਇਹਨੂੰ ਆਪਦੀ ਮੁੱਠੀ ਦੇ ਵਿੱਚ ਬੰਦ ਕਰਕੇ ਰੱਖੀਂ ਅਤੇ ਇਹਨੂੰ ਕਦੇ ਵੀ ਖਰਾਬ ਨਾ ਕਰੀਂ। ਜੇਕਰ ਤੂੰ ਸਮੇਂ ਨੂੰ ਫੜ ਕੇ ਰੱਖੇਗਾ ਤਾਂ ਫਿਰ ਤੂੰ ਇਸ ਹੀਰੇ ਨਾਲ ਜਿੰਨੇ ਚਾਹੇ ਓਨੇ ਹੀਰੇ ਬਣਾ ਸਕਦਾ।
ਇੰਨਾ ਸੁਣ ਕੇ ਮੁੰਡਾ ਸੋਚਣ ਲੱਗ ਜਾਂਦਾ ਹੈ, ਪਰ ਫਿਰ ਜਿਹੜਾ ਫਕੀਰ ਹੁੰਦਾ ਉਸ ਮੁੰਡੇ ਦਾ ਦੂਜਾ ਹੱਥ ਫੜ ਕੇ ਉਹਦੇ ਦੂਜੇ ਹੱਥ ਦੀ ਹਥੇਲੀ 'ਤੇ ਵੀ ਇੱਕ ਪੱਥਰ ਰੱਖ ਦਿੰਦਾ। ਕਹਿੰਦਾ ਹੈ ਕਿ ਪੁੱਤ, ਇਸ ਨੂੰ ਵੀ ਫੜ ਕੇ ਆਪਦੇ ਕੋਲ ਰੱਖ ਲਾ। ਇਸ ਮੋਤੀ ਦਾ ਨਾਮ ਹੈਗਾ ਸਬਰ। ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ। ਜੇਕਰ ਤੇਰਾ ਕਦੇ ਵੀ ਸਮੇਂ ਨੇ ਸਾਥ ਨਾ ਦਿੱਤਾ, ਤਾਂ ਸਬਰ ਤੇਰਾ ਸਾਥ ਜ਼ਰੂਰ ਦਊਗਾ। ਉਸ ਟਾਈਮ ਸਬਰ ਰੱਖੀਂ। ਜੇਕਰ ਤੈਨੂੰ ਆਪਦੇ ਵਪਾਰ ਵਿੱਚ ਸਮਾਂ ਦੇਣ ਦੇ ਬਾਅਦ ਵੀ ਕੋਈ ਵਧੀਆ ਰਿਜ਼ਲਟ ਨਾ ਮਿਲੇ, ਤਾਂ ਤੂੰ ਇਸ ਕੀਮਤੀ ਮੋਤੀ ਨੂੰ ਧਾਰਨ ਕਰ ਲਈਂ। ਜਿਹੜੇ ਬੰਦੇ ਕੋਲ ਵੀ ਇਹ ਮੋਤੀ ਨਾਮਾ ਪੱਥਰ ਹੈ, ਉਹ ਦੁਨੀਆ ਦੇ ਵਿੱਚ ਕੁਝ ਵੀ ਪ੍ਰਾਪਤ ਕਰ ਸਕਦਾ ਹੈ। ਫਕੀਰ ਦੀਆਂ ਗੱਲਾਂ ਸੁਣ ਕੇ ਮੁੰਡਾ ਕੁਛ ਟਾਈਮ ਸੋਚਣ ਲੱਗ ਜਾਂਦਾ ਹੈ। ਉਹ ਮੁੰਡਾ ਸਾਧੂ ਦੀਆਂ ਗੱਲਾਂ 'ਤੇ ਪੱਕਾ ਹੋ ਜਾਂਦਾ ਹੈ। ਫਿਰ ਉਹ ਵਾਅਦਾ ਕਰਦਾ ਹੈ ਕਿ ਅੱਜ ਤੋਂ ਬਾਅਦ ਉਹ ਕਦੇ ਵੀ ਸਮਾਂ ਬਰਬਾਦ ਨਹੀਂ ਕਰੇਗਾ ਤੇ ਮਾੜੇ ਟਾਈਮ ਦੇ ਵਿੱਚ ਸਬਰ ਨਾਲ ਕੰਮ ਲਵੇਗਾ। ਫਿਰ ਉਹ ਲੜਕਾ ਉੱਥੋਂ ਚਲਾ ਜਾਂਦਾ ਹੈ। ਫਿਰ ਉਹ ਸ਼ੁਰੂ ਤੋਂ ਆਪਦਾ ਹੀਰਿਆਂ ਦਾ ਵਪਾਰ ਸ਼ੁਰੂ ਕਰ ਲੈਂਦਾ ਹੈ। ਸਮਾਂ ਲੰਘਦੇ ਲੰਘਦੇ ਉਹ ਮੁੰਡਾ ਇੱਕ ਵੱਡਾ ਹੀਰਿਆਂ ਦਾ ਵਪਾਰੀ ਬਣ ਜਾਂਦਾ ਹੈ, ਜੋ ਉਸਨੇ ਇੰਨਾ ਸਾਲਾਂ ਦੀ ਆਪਦੀ ਮਿਹਨਤ ਤੇ ਇਮਾਨਦਾਰੀ ਨਾਲ ਪ੍ਰਾਪਤ ਕੀਤਾ ਹੁੰਦਾ ਹੈ। ਉਸ ਦੇ ਕਾਰਨ ਹੀ ਉਹ ਹੀਰਿਆਂ ਦਾ ਵਪਾਰੀ ਬਣਦਾ ਹੈ। ਸੋ ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਮਾਂ ਤੇ ਸਬਰ ਇਹ ਦੋਨੋਂ ਇੰਨੇ ਕੀਮਤੀ ਮੋਤੀ ਨੇ ਕਿ ਇਹਨਾਂ ਨੂੰ ਜੇਕਰ ਆਪਾਂ ਧਾਰਨ ਕਰ ਲਈਏ, ਤਾਂ ਆਪਾਂ ਦੁਨੀਆ ਦੀ ਕੋਈ ਵੀ ਚੀਜ਼ ਪ੍ਰਾਪਤ ਕਰ ਸਕਦੇ ਹਾਂ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇਗੀ। ਅਗਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।